ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Advocate Simranjit Kaur Gill ਉੱਪਲ ਫਾਰਮ ਵਾਲੀ ਕੁੜੀ ਤੇ ਹੋਈ ਗੁੱਸਾ, ਕਿਉਂਕਿ ਉੱਪਲ ਫਾਰਮ ਵਾਲੀ ਕੁੜੀ ਦਾ ਜੋ ਕਿ ਕੇਸ ਚੱਲ ਰਿਹਾ ਸੀ, ਉਸ ਦੇ ਹੱਕ ਵਿੱਚ ਐਡਵੋਕੇਟ Simranjit Kaur Gill ਖੁਦ ਆਪ ਸੀ। ਉਹਨਾਂ ਦੇ ਨਾਲ ਵੂਮਨ ਕਮਿਸ਼ਨ ਉਹਨਾਂ ਦੇ ਹੱਕ ਵਿੱਚ ਸੀ, ਅੰਮ੍ਰਿਤਪਾਲ ਮਹਿਰੋਂ ਖੁਦ ਉਹਨਾਂ ਦੇ ਹੱਕ ਵਿੱਚ ਬੋਲਿਆ। ਇੱਥੋਂ ਤੱਕ ਕਿ ਐਸਐਸਪੀ ਸਾਹਿਬ ਇਹਨਾਂ ਦੇ ਕੇਸ ਨੂੰ ਖੁਦ ਵੈਰੀਫਿਕੇਸ਼ਨ ਕਰ ਰਹੇ ਸੀ ਕਿ ਇਹਨਾਂ ਦੇ ਕੇਸ ਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ। ਪਰ ਉਹਨਾਂ ਦੇ ਇੱਕਦਮ ਹੀ ਹੋਏ ਸਮਝੌਤੇ ਤੋਂ ਸਭ ਹੋਏ ਹੈਰਾਨ, ਜਿੱਥੋਂ ਤੱਕ ਕਿ ਸਾਰਾ ਪੰਜਾਬ ਕੁੜੀ ਦੇ ਹੱਕ ਵਿੱਚ ਸੀ ਕਿ ਹਾਂ, ਇਹ ਪੰਜਾਬ ਦੀ ਧੀ ਦੇ ਨਾਲ ਇੱਦਾਂ ਨਹੀਂ ਹੋਣਾ ਚਾਹੀਦਾ, ਉਸ ਨੂੰ ਉਹਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਉਸ ਨੂੰ ਇਨਸਾਫ ਦਿਵਾਉਣ ਦੇ ਵਿੱਚ ਸਾਰਾ ਪੰਜਾਬ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਿਆ ਸੀ। ਜੋ ਕਿ ਪਰਮ ਮੁੰਡਾ ਹੈ, ਉਹ ਘਰੋਂ ਬਹੁਤ ਤਕੜਾ ਹੈ। ਹੋ ਸਕਦਾ ਕਿ ਗੁਰਮਨ ਨੂੰ ਪੈਸਿਆਂ ਦੇ ਨਾਲ ਦੱਬਿਆ ਗਿਆ ਹੋਵੇ ਜਾਂ ਹੋ ਸਕਦਾ ਕਿ ਉਸ ਨੂੰ ਦਬਾਇਆ ਗਿਆ ਹੋਵੇ, ਧਮਕਾਇਆ ਗਿਆ ਹੋਵੇ। ਇਹ ਖੁਦ ਜਾਂ ਤਾਂ ਗੁਰਮਨ ਜਾਣਦੀ ਹੈ ਜਾਂ ਪਰਮ ਦੇ ਪਰਿਵਾਰ ਜਾਣਦਾ ਹੈ। ਇੱਥੋਂ ਤੱਕ ਕਿ ਇਹ ਨਹੀਂ ਪਤਾ ਲੱਗਿਆ ਕਿ ਜੋ ਉਹਨਾਂ ਦੀ ਵੀਡੀਓ ਲੀਕ ਹੋਈਆਂ ਨੇ, ਉਹ ਗੁਰਮਨ ਤੇ ਪਰਮ ਦੀਆਂ ਨੇ ਜਾਂ ਗੁਰਮਨ ਤੇ ਇੰਦਰ ਦੀਆਂ ਨੇ ਜਾਂ ਹੀ ਕਿਸੇ ਹੋਰ ਵਿਅਕਤੀ ਦੀਆਂ ਨੇ। ਇਹਨਾਂ ਦੇ ਕੇਸ ਨੂੰ ਦੇਖਦੇ ਹੋਏ ਬਹੁਤ ਕੁੜੀਆਂ ਨੂੰ ਉਮੀਦ ਸੀ ਕਿ ਅਗਰ ਗੁਰਮਨ ਨੂੰ ਉਹਦਾ ਹੱਕ ਮਿਲਦਾ ਹੈ ਤਾਂ ਅਸੀਂ ਬਹੁਤ ਕੁੜੀਆਂ ਜਿਨ੍ਹਾਂ ਦੇ ਨਾਲ ਉੱਦਾਂ ਹੋਇਆ ਹੈ ਤਾਂ ਉਹ ਆਪਣੀ ਆਵਾਜ਼ ਉਠਾਉਂਦੀਆਂ, ਬਟ ਇਹਨਾਂ ਦੇ ਸਮਝੌਤੇ ਤੋਂ ਇਹ ਪਤਾ ਲੱਗਦਾ ਹੈ ਕਿ ਪੈਸੇ ਨਾਲ ਸਭ ਕੁਝ ਦੱਬਿਆ ਜਾਂਦਾ, ਸਭ ਦੀ ਸੱਚਾਈ ਦੱਬੀ ਜਾਂਦੀ ਹੈ। ਕੁਛ ਜਿਸ ਨੂੰ ਲੁਕਾਉਣਾ ਹੋਵੇ ਉਹ ਲੁਕਾਇਆ ਜਾ ਸਕਦਾ ਹੈ। ਪਰਮ ਨੂੰ ਆਜ਼ਾਦ ਦੇਖ ਕੇ ਬਹੁਤ ਮਹਿੰਗੇ ਘਰਾਂ ਦੇ ਵੱਡੇ ਕਾਕਿਆਂ ਨੂੰ ਹੋਰ ਹਾਈਪ ਮਿਲੂਗੀ ਕਿ ਅਸੀਂ ਫਿਰ ਦੁਬਾਰਾ ਉਹ ਗਰੀਬ ਘਰ ਦੀਆਂ ਬੱਚੀਆਂ ਨੂੰ ਜਾਂ ਕਾਲਜ ਦੀਆਂ ਕੁੜੀਆਂ ਨੂੰ, ਸਕੂਲ ਦੀਆਂ ਕੁੜੀਆਂ ਨੂੰ ਆਪਣੇ ਦਲਾਸਿਆਂ ਵਿੱਚ ਲੈ ਕੇ, ਹੋ ਸਕਦਾ ਕਿ ਇਹੀ ਵੀਡੀਓ ਹੋਰ ਕਿੰਨੇ ਕਿੰਨੇ ਪੰਜਾਬ ਦੀਆਂ ਬੱਚੀਆਂ ਨਾਲ ਜਾਂ ਕਿਸੇ ਵੀ ਨਾਲ ਬਣ ਸਕਦੀਆਂ ਨੇ ਅਤੇ ਲੀਕ ਹੋ ਸਕਦੇ ਨੇ ਅਤੇ ਵੱਡੇ ਘਰਾਂ ਦੇ ਕਾਕੇ ਪੈਸੇ ਦੇ ਕੇ ਫਿਰ ਸਾਈਡ 'ਤੇ ਹੋ ਜਾਣਗੇ। Simranjit Kaur Gill ਦਾ ਕਹਿਣਾ ਹੈ ਕਿ ਇਸ ਕੇਸ ਦੀ ਵੈਰੀਫਿਕੇਸ਼ਨ ਦੁਬਾਰਾ ਤੋਂ ਹੋਣੀ ਚਾਹੀਦੀ ਹੈ ਅਤੇ ਉਹ ਇਹ ਨਹੀਂ ਚਾਹੁੰਦੀ ਕਿ ਇਹਨਾਂ ਦੋਵਾਂ ਦੇ ਕੇਸ ਦੀ, ਉਹ ਇਹ ਜਾਣਨਾ ਚਾਹੁੰਦੇ ਹਨ ਕਿ ਜੋ ਇਹਨਾਂ ਦੇ ਕੇਸ ਦੇ ਵਿੱਚ ਵੀਡੀਓ ਸੀ ਉਹ ਕਿਹਨਾਂ ਨੇ ਲੀਕ ਕੀਤੀਆਂ ਨੇ ਜਾਂ ਕੌਣ ਸੀ, ਉਹ ਪਰਮ ਨਾਲ ਸੀ। ਮੁੰਡੇ ਦੇ ਮਾਪਿਆਂ ਨੇ ਹੋ ਸਕਦਾ ਕਿ ਕੁੜੀ ਨੂੰ ਵਿਆਹ ਦਾ ਦਿਲਾਸਾ ਦੇ ਕੇ ਉਹਨਾਂ ਨਾਲ ਸਮਝੌਤਾ ਕਰ ਲਿਆ ਹੋਵੇ, ਬਟ ਕੀ ਉਹ ਵਿਆਹ ਕਰਾਉਣਗੇ ਜਾਂ ਨਹੀਂ ਕਰਾਉਣਗੇ? ਕੀ ਉੱਪਲ ਫਾਰਮ ਵਾਲੀ ਕੁੜੀ ਆਪਣੀ ਇੰਟਰਵਿਊ ਦੇਵੇਗੀ ਕਿ ਹਾਂ ਕੀ ਉਹਨਾਂ ਦਾ ਸਮਝੌਤਾ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ? ਪੰਜਾਬ ਦੇ ਲੋਕ ਜੋ ਉਸਦੇ ਹੱਕ ਵਿੱਚ ਆਏ ਸੀ, ਉਹਨਾਂ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਆਈ, ਕਿਉਂਕਿ ਉਹ ਚਾਹੁੰਦੇ ਸੀ ਕਿ ਇਹ ਮੁੰਡੇ ਨੂੰ ਬੁਰੀ ਤੋਂ ਬੁਰੀ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨੇ ਕਿ ਉਸ ਕੁੜੀ ਦੇ ਨਾਲ ਐਵੇਂ ਕੀਤਾ, ਅਤੇ ਉਹ ਹੋਰ ਕਿੰਨੀਆਂ ਕੁੜੀਆਂ ਨਾਲ ਕਰੇਗਾ ਇਹ ਵੀ ਕੋਈ ਪਤਾ ਨਹੀਂ। Simranjit Kaur Gill ਦਾ ਕਹਿਣਾ ਹੈ ਕਿ ਇਸ ਕੇਸ ਦੀ ਫਿਰ ਤੋਂ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਅਤੇ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਅਗਰ ਉਹਨਾਂ ਨੇ ਸਮਝੌਤਾ ਕਰਨਾ ਸੀ ਤਾਂ ਉਹਨਾਂ ਨੂੰ ਇਹ ਸੋਸ਼ਲ ਮੀਡੀਆ 'ਤੇ ਨਹੀਂ ਲੈ ਕੇ ਆਉਣਾ ਸੀ, ਕਿਉਂਕਿ ਉਹ ਜੋ ਨਸ਼ੀਲੀ ਪਦਾਰਥ ਕਰਕੇ ਉਸ ਦੇ ਨਾਲ ਜੋ ਉਸ ਦਾ ਕਹਿਣਾ ਸੀ ਕਿ ਉਸ ਦੇ ਨਾਲ ਧੱਕਾ ਹੋਇਆ, ਉਹ ਇਹ ਜਾਂਚ ਪੜਤਾਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਸ ਦੇ ਨਾਲ ਇਹ ਧੱਕਾ ਪਰਮ ਨੇ ਕੀਤਾ ਜਾਂ ਇੰਦਰ ਨੇ ਕੀਤਾ ਜਾਂ ਕਿਸੇ ਹੋਰ ਵਿਅਕਤੀ ਨੇ ਕੀਤਾ।